ਜਦੋਂ ਨਵਾਂ ਸਾਲ ਚੜ੍ਹਿਆ, 1 ਜਨਵਰੀ ਨੂੰ PM ਦੇ ਆਫਿਸ ਗਏ। ਨਵੇਂ ਨਵੇਂ ਵਿਵਾਦ ਜੁੜਨੇ ਸ਼ੁਰੂ ਹੋ ਗਏ ਕਿ Diljit ਕਿਉਂ ਉੱਥੇ ਗਿਆ। ਕਈ ਲੋਕ ਕਹਿੰਦੇ ਵਧੀਆ ਕੀਤਾ ਉੱਥੇ ਚਲ ਗਿਆ, ਕਈਆਂ ਨੇ ਕਿਹਾ ਪੰਜਾਬੀਆਂ ਦਾ ਨਾਮ ਉੱਚਾ ਕੀਤਾ। ਇਸ ਨੂੰ ਕਿਸਾਨੀ ਦੇ ਨਾਲ ਵੀ ਜੋੜਿਆ ਜਾ ਰਿਹਾ ਕਿ ਉੱਥੇ ਜਾ ਕੇ ਕਿਸਾਨੀ ਅੰਦੋਲਨ ਦਾ ਮੁੱਦਾ ਛੇੜਨਾ ਚਾਹੀਦਾ ਸੀ, ਕਿਸਾਨਾਂ ਬਾਰੇ ਗੱਲ ਕਰਨੀ ਚਾਹੀਦੀ ਸੀ।
ਜੋ ਉਸ ਵੀਡੀਓ 'ਚ ਸ਼ੋਅ ਹੋਇਆ ਹੈ, ਭਾਰਤ ਦੀ ਗੱਲ ਹੋਈ ਹੈ, ਭਾਰਤ ਦੀ ਮਹਾਨਤਾ ਦੀ ਗੱਲ ਹੋਈ ਹੈ, ਮਿਊਜ਼ਿਕ ਦੀ ਗੱਲ ਹੋਈ ਹੈ, ਬਟ ਕੁਝ ਗੱਲਾਂ ਐਸੀਆਂ ਨੇ ਜੋ ਲੋਕ ਚਾਹੁੰਦੇ ਸੀਗੇ ਉਹ ਗੱਲਾਂ ਵੀ ਹੋਣ।
ਬਿਲਕੁਲ ਬਿਲਕੁਲ।
ਹੁਣ ਉਹ ਗੱਲਾਂ ਹੋਈਆਂ, ਨਹੀਂ ਹੋਈਆਂ, ਕਿਉਂ ਨਹੀਂ ਹੋਈਆਂ, ਹੋਣੀਆਂ ਚਾਹੀਦੀਆਂ ਸੀਗੀਆਂ। ਹੁਣ ਇਸ ਦੇ ਉੱਤੇ ਕਿੰਤੂ ਪਰੰਤੂ ਬਹੁਤ ਹੈ।
Diljit ਦੇ ਕੱਪੜਿਆਂ ਤੇ ਵੀ ਕਿੰਤੂ ਪਰੰਤੂ ਕੀਤਾ ਕਿ ਕਾਲੇ ਕੱਪੜੇ ਪਾ ਕੇ ਗਿਆ।
ਜੇ ਉਹ ਉਸ ਜਗ੍ਹਾ ਤੇ ਜਾਂਦੇ ਨੇ ਤਾਂ ਵਿਵਾਦ ਹੈ, ਜੇ ਉਹ ਨਹੀਂ ਜਾਂਦੇ ਨੇ ਤਾਂ ਵਿਵਾਦ ਹੈ।
ਤਾਂ ਜਦੋਂ ਕੋਈ Punjabi ਬੰਦਾ ਨਾ ਤਰੱਕੀ ਕਰਦਾ ਤਾਂ ਵਾਕਈ ਲੱਤਾਂ ਵੀ Punjabi ਹੀ ਖਿੱਚਦੇ ਨੇ। ਇਹ ਗੱਲ ਸ਼ਾਇਦ ਕਿੰਨਿਆਂ ਨੂੰ ਬੁਰੀ ਲੱਗੇ। ਜੇ ਮੈਂ ਇੱਥੇ ਹੁਣ ਗੱਲ ਕਰਾਂ Diljit Dosanjh ਦੀ, ਜਿੱਦਾਂ ਉਹ ਜਿਹੜਾ ਕਿਸਾਨੀ ਅੰਦੋਲਨ ਹੋਇਆ ਸੀ ਉੱਥੇ ਗਏ, 1 ਕਰੋੜ ਰੁਪਈਆ ਵੀ ਦਿੱਤਾ। ਉਸ ਤੋਂ ਬਾਅਦ ਜੇ ਦੇਖਿਆ ਜਾਵੇ PM Modi ਨੇ ਕਾਨੂੰਨ ਜਿਹੜੇ ਮਾਫ ਕੀਤੇ। ਜੇ ਆਪਾਂ PM Modi ਦੀ ਮੁਲਾਕਾਤ ਦੀ ਗੱਲ ਕਰੀਏ, ਗੱਲਾਂ ਬਹੁਤ ਕਮਾਲ ਦੀਆਂ ਕੀਤੀਆਂ। ਯੋਗ ਦੀ ਗੱਲ ਕੀਤੀ, ਪੂਰੇ ਹਿੰਦੁਸਤਾਨ ਦੀ ਗੱਲ ਕੀਤੀ ਕਿ ਮੈਂ ਪੂਰਾ ਹਿੰਦੁਸਤਾਨ ਘੁੰਮਿਆ, ਹਿੰਦੁਸਤਾਨ ਕਿੰਨਾ ਖੂਬਸੂਰਤ ਹੈ।
ਘੁੰਮਿਆ।
ਕਿਹੜੀ ਮਾੜੀ ਗੱਲ ਕਰਦੀ ਜਿਹੜੀ Diljit ਦੀ ਚੁੱਭਦੀ ਪਈ ਹੈ?
ਲਾਸਟ ਟਾਈਮ ਕਿਸਾਨੀ ਅੰਦੋਲਨ ਹੋਇਆ ਸੀਗਾ, ਉਹਦੇ ਵਿੱਚ Diljit Dosanjh ਖੁੱਲ੍ਹ ਕੇ ਆਇਆ ਸੀਗਾ, ਕੰਗਣਾ ਦੇ ਨਾਲ ਵੀ ਕਾਫੀ ਬਹਿਸਬਾਜ਼ੀ ਆਪਾਂ ਸੋਸ਼ਲ ਮੀਡੀਆ ਤੇ ਵੇਖਿਆ ਸੀਗਾ, ਸਿੱਧੀਆਂ ਸਿੱਧੀਆਂ ਗੱਲਾਂ ਹੋਈਆਂ ਸੀਗੀਆਂ।
ਬਿਲਕੁਲ ਖੁੱਲ੍ਹ ਕੇ, ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ
ਸੋ ਲੋਕਾਂ ਨੇ ਐਕਸਪੈਕਟ ਕੀਤਾ ਸੀਗਾ ਕਿ ਸ਼ਾਇਦ ਇਸ ਵਾਰ ਵੀ, ਕਿਉਂਕਿ ਅਗਰ Diljit, ਜਿੱਦਾਂ ਆਪਾਂ ਗੱਲ ਹੁਣੇ ਕੀਤੀ ਹੈ, Diljit ਅਗਰ ਕਿਸੇ ਵੀ ਸਟੇਜ ਤੇ ਖੜ੍ਹ ਕੇ ਕੁਝ ਬੋਲਦਾ ਹੈ ਤੇ ਇਸ ਵੇਲੇ ਉਹ ਵਰਲਡ ਵਾਈਡ ਮੁੱਦਾ ਬਣਦਾ ਹੈ।
ਬਿਲਕੁਲ ਬਿਲਕੁਲ।
ਤੇ ਲੋਕ ਐਕਸਪੈਕਟ ਕਰ ਰਹੇ ਸੀਗੇ ਕਿ Diljit Dosanjh ਕਿਸੇ ਨਾ ਕਿਸੇ ਸਟੇਜ ਤੋਂ, ਕਿਸੇ ਵੀ ਸਟੇਜ ਤੋਂ ਇੱਕ ਵਾਰੀ ਇਸ ਮੁੱਦੇ ਦੀ ਗੱਲ ਜ਼ਰੂਰ ਛੇੜੇ। ਇੱਕ ਥੋੜ੍ਹੀ ਜਿਹੀ ਮੈਨੂੰ ਸ਼ਿਕਾਇਤ ਥੋੜ੍ਹੀ ਜਿਹੀ Diljit ਤੋਂ ਹੈ। ਤੁਸੀਂ ਜਿਸ ਰਾਈਟਰ ਤੇ ਗਾਣੇ ਗਾ ਗਾ ਕੇ ਤੁਸੀਂ ਬਹੁਤ ਹਿੱਟ ਗਾਣੇ ਦਿੱਤੇ ਨੇ, ਬੋਪਾ ਰਾਏ ਸਾਹਿਬ ਉੱਥੇ ਮੌਜੂਦ ਸੀਗੇ, ਤੁਸੀਂ ਚਾਹੁੰਦੇ ਤੇ ਬੋਪਾ ਰਾਏ ਨੂੰ ਸਟੇਜ ਤੇ ਲੈ ਕੇ ਆ ਸਕਦੇ ਸੀ।
ਬੋਪਾ ਰਾਏ, ਬਿਲਕੁਲ, ਉਹਨਾਂ ਨੂੰ ਸਟੇਜ ਤੇ, ਬਿਲਕੁਲ। ਗਲੋਬਲ ਸਟਾਰ Diljit Dosanjh ਨੇ 31 ਦਸੰਬਰ ਨੂੰ ਆਪਣੇ diluminati tour the and ਕੀਤਾ। ਗ੍ਰੈਂਡ ਫਿਨਾਲੇ ਉਸਨੇ ਆਪਣੇ ਘਰ ਲੁਧਿਆਣੇ ਵਿਖੇ ਕੀਤਾ ਔਰ ਉਸ ਤੋਂ ਬਾਅਦ ਜਦੋਂ ਨਵਾਂ ਸਾਲ ਚੜ੍ਹਿਆ, 1 ਜਨਵਰੀ ਨੂੰ PM ਦੇ ਆਫਿਸ ਗਏ PM Modi. ਇਸ ਤੋਂ ਬਾਅਦ ਨਵੇਂ ਨਵੇਂ ਵਿਵਾਦ ਜੁੜਨੇ ਸ਼ੁਰੂ ਹੋ ਗਏ ਕਿ Diljit ਕਿਉਂ ਉੱਥੇ ਗਿਆ। ਕਈ ਲੋਕ ਕਹਿੰਦੇ ਵਧੀਆ ਕੀਤਾ ਉੱਥੇ ਚਲ ਗਿਆ, ਕਈਆਂ ਨੇ ਕਿਹਾ ਪੰਜਾਬੀਆਂ ਦਾ ਨਾਮ ਉੱਚਾ ਕੀਤਾ ਕਿਉਂਕਿ ਪਹਿਲਾ ਆਰਟਿਸਟ ਹੈ ਪੱਗ ਬੰਨ੍ਹ ਕੇ ਜਿਹੜਾ PM Modi ਨੂੰ ਮਿਲਿਆ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਇਸ ਨੂੰ ਕਿਸਾਨੀ ਦੇ ਨਾਲ ਵੀ ਜੋੜਿਆ ਜਾ ਰਿਹਾ ਕਿ ਉੱਥੇ ਜਾ ਕੇ ਕਿਸਾਨੀ ਅੰਦੋਲਨ ਦਾ ਮੁੱਦਾ ਛੇੜਨਾ ਚਾਹੀਦਾ ਸੀ, ਕਿਸਾਨਾਂ ਬਾਰੇ ਗੱਲ ਕਰਨੀ ਚਾਹੀਦੀ ਸੀ। ਸੋ ਤਮਾਮ ਗੱਲਾਂ ਤੇ ਅੱਜ ਚਰਚਾ ਹੋਵੇਗੀ। ਮੇਰੇ ਨਾਲ ਮੇਰੇ ਸਾਥੀ ਹਿਮਾਂਸ਼ੂ ਮੌਜੂਦ ਨੇ। ਹਿਮਾਂਸ਼ੂ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਧੰਨਵਾਦ। ਇੱਕ ਬਹੁਤ ਵੱਡੀ ਕੋਲੈਬੋਰੇਸ਼ਨ, ਸਾਲ 2025 ਅਨਐਕਸਪੈਕਟਿਡ, ਜੋ ਅਸੀਂ ਸੋਚ ਨਹੀਂ ਸੀ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ।
ਰਾਤੀ ਜਿਵੇਂ ਹੀ ਸੋਸ਼ਲ ਮੀਡੀਆ 'ਤੇ ਪੋਸਟ ਆਈ, ਅਸੀਂ ਲਾਈਕ ਯਾਰ 2025 ਦੀ ਸ਼ੁਰੂਆਤ ਐਵੇਂ ਹੋਈ ਹੈ ਤੇ ਹੁਣ ਅੱਗੇ ਅੱਗੇ ਕੀ ਕੀ ਹੋਏਗਾ, ਜੋ ਅਨਐਕਸਪੈਕਟਿਡ, ਕਦੇ ਸੋਚ ਨਹੀਂ ਸੀ ਸਕਦੇ ਕਿ Diljit Dosanjh ਪ੍ਰਧਾਨ ਮੰਤਰੀ narendra modi ਉਹਨਾਂ ਨੂੰ ਮਿਲਣਗੇ ਤੇ ਫਿਰ ਗੱਲਾਂ ਬਾਤਾਂ ਹੋਣਗੀਆਂ, ਕੁਝ ਸੁਣਾਉਣਗੇ ਵੀ ਮੋਦੀ ਸਾਹਿਬ ਕੁਝ ਵਜਾ ਰਹੇ ਸੀਗੇ, ਹਨਾ।
ਅੱਗੇ ਅੱਗੇ ਕੀ ਕੀ ਹੋਏਗਾ। ਵਜਾ ਰਹੇ ਸੀ ਟੇਬਲ ਤੇ, ਵੇਖਿਆ ਤੁਸੀਂ ਜਦੋਂ ਗੁਣਗੁਣਾਇਆ Diljit ਨੇ, ਤਾਂ ਉਹ ਵੀ ਇੱਕ ਵੱਡੀ ਚੀਜ਼ ਸੀ ਮੇਰੇ ਹਿਸਾਬ ਦੇ ਨਾਲ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ, ਰਾਜਾ ਦੇਸ਼ ਦਾ, ਜੋ ਦੇਸ਼ ਨੂੰ ਚਲਾਉਂਦਾ ਹੈ, ਉਹ ਬੰਦਾ ਇੱਕ Punjabi ਸਿੰਗਰ ਦੇ ਨਾਲ ਬੈਠ ਕੇ ਵਾਰਤਾਲਾਪ ਕਰਦਾ ਪਿਆ ਹੈ ਔਰ ਖੁਦ ਇੱਦਾਂ ਗੁਣਗੁਣਾ ਰਿਹਾ ਨਾਲ।
ਹਾਂ, ਐਂਡ ਜੋ ਉਸ ਵੀਡੀਓ 'ਚ ਸ਼ੋਅ ਹੋਇਆ ਹੈ, ਭਾਰਤ ਦੀ ਗੱਲ ਹੋਈ ਹੈ, ਭਾਰਤ ਦੀ ਮਹਾਨਤਾ ਦੀ ਗੱਲ ਹੋਈ ਹੈ, ਮਿਊਜ਼ਿਕ ਦੀ ਗੱਲ ਹੋਈ ਹੈ, ਬਟ ਕੁਝ ਗੱਲਾਂ ਐਸੀਆਂ ਨੇ ਜੋ ਲੋਕ ਚਾਹੁੰਦੇ ਸੀਗੇ ਉਹ ਗੱਲਾਂ ਵੀ ਹੋਣ।
ਬਿਲਕੁਲ ਬਿਲਕੁਲ।
ਹੁਣ ਉਹ ਗੱਲਾਂ ਹੋਈਆਂ, ਨਹੀਂ ਹੋਈਆਂ, ਕਿਉਂ ਨਹੀਂ ਹੋਈਆਂ, ਹੋਣੀਆਂ ਚਾਹੀਦੀਆਂ ਸੀਗੀਆਂ। ਹੁਣ ਇਸ ਦੇ ਉੱਤੇ ਕਿੰਤੂ ਪਰੰਤੂ ਬਹੁਤ ਹੈ, ਖਾਸ ਕਰਕੇ ਸੋਸ਼ਲ ਮੀਡੀਆ ਤੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਈਵਨ Diljit ਦੇ ਕੱਪੜਿਆਂ ਤੇ ਵੀ ਕਿੰਤੂ ਪਰੰਤੂ ਕੀਤਾ ਕਿ ਕਾਲੇ ਕੱਪੜੇ ਪਾ ਕੇ ਗਿਆ।
ਹਾਂ,
ਯਾਰ ਮਤਲਬ ਲੋਕਾਂ ਦੀ ਮੈਂਟੈਲਿਟੀ ਦੇਖੋ, ਨਾ ਅਸੀਂ PM Modi ਦੀ ਗੱਲ ਕਰਦੇ ਪਏ ਹਾਂ, ਨਾ ਅਸੀਂ Diljit Dosanjh ਦੀ ਗੱਲ ਕਰਦੇ ਪਏ ਹਾਂ। ਜੋ ਗੱਲ ਅਸਲ ਹੈ ਅਸੀਂ ਉਹ ਗੱਲ ਕਰਦੇ ਪਏ
ਹੈ। ਸੋ Diljit ਅੱਜ ਜਿਸ ਲੈਵਲ ਤੇ ਹੈ, I think ਅਗਰ 3-4 ਸਾਲ ਪਹਿਲਾਂ ਦੀ ਗੱਲ ਕਰੀਏ, ਮਹਾਨ ਪਹਿਲਾਂ ਵੀ ਸੀ, ਮਿਹਨਤ ਬਹੁਤ ਸਾਲਾਂ ਤੋਂ ਕੀਤੀ ਹੈ, 22 ਸਾਲ ਹੋ ਗਏ ਹਾਰਡ ਵਰਕ ਕੀਤਾ ਹੈ, ਬਟ ਕੁਝ ਤਾਂ ਮਾਨ ਸਾਹਿਬ ਆਪਣੀ ਮੈਂਟੈਲਿਟੀ 'ਚ ਉਹਨਾਂ ਨੇ ਚੇਂਜਸ ਲੈ ਕੇ ਆਉਂਦੇ ਨੇ, ਬਹੁਤ ਕੁਝ ਚੇਂਜ ਕੀਤਾ ਹੈ, ਜਿਸ ਦਾ ਰਿਜ਼ਲਟ ਹੈ ਕਿ ਅੱਜ ਉਹ ਵਰਲਡ ਵਾਈਡ ਸੁਪਰਸਟਾਰ ਹੈ।
ਹਾਂ। 22 ਸਾਲ ਹੋ ਗਏ। ਬਹੁਤ
ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਕਿਸੇ ਆਰਟਿਸਟ ਨੂੰ ਖੁਦ ਇਨਵਾਈਟ ਕਰ ਰਿਹਾ ਹੈ ਤੇ ਉਹਦੇ ਨਾਲ ਟਾਈਮ ਸਪੈਂਡ ਕਰ ਰਿਹਾ ਹੈ।
ਖੁਦ ਇਨਵਾਈਟ ਕਰਦਾ ਪਿਆ।
ਲੋਕ ਤੇ ਇੱਥੋਂ ਤੱਕ ਵੀ ਕਮੈਂਟ ਕਰ ਰਹੇ ਨੇ ਕਿ ਤੁਸੀਂ ਟਿਕਟਾਂ ਲਓ, ਮੋਦੀ ਸਾਹਿਬ ਨੇ ਖੁਦ ਉਹਨਾਂ ਨੂੰ ਕਿਹਾ ਕਿ ਆਓ ਮੇਰੇ ਇੱਧਰ ਆਫਿਸ ਆ ਕੇ Concert ਕਰੋ, ਤੇ ਉਹਨਾਂ ਨੇ ਉੱਥੇ ਬੈਠ ਕੇ ਉਹਨਾਂ ਕੋਲ ਗਾਣੇ ਸੁਣੇ ਨੇ।
ਤੁਹਾਨੂੰ ਹਿਮਾਂਸ਼ੂ ਮੈਂ ਨਾ ਇੱਕ ਗੱਲ ਦੱਸਦਾ ਜੋ Concert ਦੇ ਵਿੱਚ ਹੋਈ, ਕਿਉਂਕਿ ਮੈਂ ਕਵਰ ਕਰਦਾ ਪਿਆ ਸੀ, ਮੇਰੇ ਅੱਖੇ ਦੇਖੀ ਦੀ ਗੱਲ ਆ।
ਹੂੰ
ਇੱਕ ਬੰਦੇ ਨੇ ਮੋਤੀਆਂ ਦੇ ਨਾਲ Diljit ਦਾ ਪੋਰਟਰੇਟ ਬਣਾਇਆ, ਕਾਫੀ ਮਹਿੰਗਾ ਸੀ ਉਹ, 25,000 ਰੁਪਇਆ ਲੱਗਾ।
ਹੂੰ
ਜਦੋਂ Diljit Dosanjh ਨੂੰ ਮਿਲਿਆ, Diljit ਨੇ ਆਪਣੇ Punjabi ਦੇ ਵਿੱਚ ਸਿਗਨੇਚਰ ਕੀਤੇ। ਉਸ ਤੋਂ ਬਾਅਦ ਇੱਕ NRI family ਮਿਲੀ, ਕਹਿੰਦੇ ਵੀ ਤੁਸੀਂ Diljit ਨੂੰ ਮਿਲੇ ਹੋ? ਕਹਿੰਦੇ ਹਾਂਜੀ ਮਿਲੇ ਆ। ਇਹ ਸਾਈਨ Diljit ਨੇ ਕੀਤੇ ਨੇ? ਬਿਲਕੁਲ ਕੀਤੇ ਨੇ। ਆ ਬਲੈਂਕ ਚੈੱਕ ਫੜੋ, ਸਾਨੂੰ ਪੋਰਟਰੇਟ ਦੇ ਦਿਓ।
ਵਾਹ, ਮਤਲਬ ਲੈਵਲ ਹੈ ਉਸ ਬੰਦੇ ਦਾ ਇਸ ਵੇਲੇ।
ਲੈਵਲ ਆ। ਔਰ ਹੁਣ ਗੱਲ ਕਰਦੇ ਹਾਂ ਜੋ ਵਿਵਾਦ ਛਿੜਦੇ ਪਏ ਨੇ ਕਿਸਾਨੀ ਦੇ। ਜੇਕਰ ਅਸੀਂ 4 ਸਾਲ ਪਹਿਲੋਂ ਦੀ ਗੱਲ ਕਰੀਏ ਤਾਂ Diljit Dosanjh ਆਪਣੇ ਘਰੋਂ, ਮਤਲਬ ਕਿ ਅਮਰੀਕਾ ਤੋਂ ਸਿੱਧੇ ਜਹਾਜ਼ ਫੜ ਕੇ ਨਾ ਆਪਣੇ ਪਿੰਡ ਗਏ, ਨਾ ਆਪਣੇ ਸ਼ਹਿਰ ਗਏ, ਨਾ ਆਪਣੇ ਘਰ ਗਏ, ਸਿੱਧਾ ਕਿਸਾਨੀ ਅੰਦੋਲਨ ਦੇ ਵਿੱਚ ਗਏ।
ਐਂਡ ਡੋਨੇਟ ਵੀ ਕੀਤਾ ਸੀ ਬਹੁਤ ਕੁਝ, 1 ਕਰੋੜ ਰੁਪਈਆ।
1 ਕਰੋੜ ਰੁਪਈਆ।
ਤੇ ਹੁਣ ਸਵਾਲ ਇਹੀ ਹੈ ਕਿ ਅਗਰ Diljit Dosanjh ਪੂਰਾ ਵਰਲਡ ਟੂਰ ਤੋਂ ਬਾਅਦ ਪੂਰਾ ਇੰਡੀਆ ਦਾ ਟੂਰ ਲਗਾ ਲਿਆ, ਤਕਰੀਬਨ ਹਰ ਇੱਕ ਵੱਡੀ ਸਿਟੀ ਦੇ ਵਿੱਚ ਉਹ ਗਏ ਨੇ, ਨਵੇਂ ਸਾਲ ਦੇ ਮੌਕੇ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮਿਲੇ ਨੇ, ਤੇ ਜਿੱਥੇ ਇੱਕ ਬਹੁਤ ਵੱਡਾ ਮੁੱਦਾ ਇਸ ਵੇਲੇ ਸੋਸ਼ਲ ਮੀਡੀਆ ਤੇ ਗਰਮਾਇਆ ਹੋਇਆ ਹੈ, ਤੇ ਉੱਥੇ ਲੋਕ ਸਵਾਲ ਕਰ ਰਹੇ ਨੇ ਕਿ Diljit ਨੂੰ ਉੱਥੇ ਜਾਣ ਦਾ ਟਾਈਮ ਕਿਉਂ ਨਹੀਂ ਮਿਲਿਆ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਉਹ ਉਸ ਜਗ੍ਹਾ ਤੇ ਜਾਂਦੇ ਨੇ ਤਾਂ ਵਿਵਾਦ ਹੈ, ਜੇ ਉਹ ਨਹੀਂ ਜਾਂਦੇ ਨੇ ਤਾਂ ਵਿਵਾਦ ਹੈ।
ਤਾਂ ਵਿਵਾਦ ਹੈ।
Diljit ਦੀ ਅੱਜ ਆਡੀਅੰਸ ਇੰਨੀ ਵਰਲਡ ਵਾਈਡ ਹੋ ਚੁੱਕੀ ਹੈ, I think ਉਸ ਦੀ ਟੀਮ ਐਂਡ Diljit ਖੁਦ ਸਮਝਦਾਰ ਹੈ ਕਿ ਜਿੰਨਾ ਉਹ ਵਿਵਾਦ ਤੋਂ ਦੂਰ ਰਹੇਗਾ, ਉਨੀ ਉਹਦੀ ਜਿਹੜੀ ਆਡੀਅੰਸ ਹੈ ਉਹ ਬਰੋਡ ਰਹੇਗੀ, ਉਹ ਵਾਈਡ ਰਹੇਗੀ।
ਪਰ ਇੱਥੇ ਦੂਜਾ ਪੱਖ ਹਿਮਾਂਸ਼ੂ, ਮੈਂ ਨਾਲੇ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਕਿਹਾ ਆਰਟਿਸਟ ਜਿੰਨਾ ਵਿਵਾਦ ਤੋਂ ਦੂਰ ਰਹੇਗਾ ਉਨਾ ਵਧੀਆ ਹੋਏਗਾ, ਪਰ ਕਈ ਵਾਰ ਕੀ ਹੁੰਦਾ ਹੈ ਕਿ ਵਿਵਾਦ ਆਪਣੇ ਆਪ ਆਰਟਿਸਟ ਦੇ ਨਾਲ ਜੁੜ
ਜਾਂਦੇ ਨੇ, ਐਸੇ ਵੱਡੇ ਆਰਟਿਸਟ ਨਾਲ ਵੈਸੇ
ਜੁੜਦੇ ਨੇ, ਕਿਉਂਕਿ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ। ਮੈਂ ਇੱਥੇ ਇੱਕ ਗੱਲ ਕਰਨਾ ਚਾਹੂੰਗਾ ਪੰਜਾਬੀਆਂ ਦੀ। ਵਾਕਿਆ ਸਹੀ ਗੱਲ ਆ, ਵਾਕਿਆ ਸਹੀ ਗੱਲ ਹੈ ਕਿ ਜਦੋਂ ਕੋਈ Punjabi ਬੰਦਾ ਨਾ ਤਰੱਕੀ ਕਰਦਾ ਤਾਂ ਵਾਕਿਆ ਲੱਤਾਂ ਵੀ Punjabi ਹੀ ਖਿੱਚਦੇ ਨੇ। ਇਹ ਗੱਲ ਸ਼ਾਇਦ ਕਿੰਨਿਆਂ ਨੂੰ ਬੁਰੀ ਲੱਗੇ। ਜੇ ਮੈਂ ਇੱਥੇ ਹੁਣ ਗੱਲ ਕਰਾਂ Diljit Dosanjh ਦੀ, ਜਿੱਦਾਂ ਉਹ ਜਿਹੜਾ ਕਿਸਾਨੀ ਅੰਦੋਲਨ ਹੋਇਆ ਸੀ ਉੱਥੇ ਗਏ, 1 ਕਰੋੜ ਰੁਪਈਆ ਵੀ ਦਿੱਤਾ। ਉਸ ਤੋਂ ਬਾਅਦ ਜੇ ਦੇਖਿਆ ਜਾਵੇ PM Modi ਨੇ ਕਾਨੂੰਨ ਜਿਹੜੇ ਮਾਫ ਕੀਤੇ, ਉਹਨਾਂ ਨੇ ਮਾਫੀ ਮੰਗੀ ਪੰਜਾਬੀਆਂ ਤੋਂ ਕਿ ਮੇਰੇ ਤੋਂ ਕੋਈ ਭੁੱਲ ਹੋਈ ਆ, ਕਿ ਸ਼ਾਇਦ ਜਿਹੜਾ ਇਹ ਚੀਜ਼ ਮੇਰੇ ਤੋਂ ਨਹੀਂ ਹੋਈ, ਮੇਰੇ ਤੋਂ ਕੁਝ ਭੁੱਲ ਹੋਈ ਹੋਊਗੀ ਤਾਂ ਮੈਂ ਮਾਫ ਕਰ ਦਿੰਦਾ, ਇਹ ਕਾਨੂੰਨ ਜਿਹੜੇ ਰੱਦ ਕੀਤੇ ਗਏ। ਪੰਜਾਬੀਆਂ ਨੇ ਖੁਸ਼ੀ ਮਨਾਈ। ਹੁਣ ਇਸ ਵੇਲੇ ਫਿਰ ਧਰਨਾ ਲੱਗਾ ਹੋਇਆ, ਬਹੁਤ ਆਰਟਿਸਟ ਉੱਥੇ ਜਾ ਰਹੇ ਨੇ।
ਬਟ ਮੰਡ ਸਾਹਿਬ ਬਹੁਤ ਘੱਟ ਜਾ ਰਹੇ ਨੇ।
ਹਾਂ, ਬਿਲਕੁਲ ਘੱਟ ਜਾ ਰਹੇ ਨੇ।
ਪਹਿਲੇ ਦੇ ਮੁਕਾਬਲੇ ਬਹੁਤ ਘੱਟ ਜਾ ਰਹੇ ਨੇ,
ਤਾਂ ਇਹ ਥੋੜੀ ਮੈਂ ਕੰਵਰ ਗਰੇਵਾਲ ਦੀ ਨਾ ਇੱਕ ਗੱਲ ਤੁਹਾਨੂੰ ਨਾਲ ਸਾਂਝੀ ਕਰਨਾ ਚਾਹੂੰਗਾ। ਕੰਵਰ ਗਰੇਵਾਲ ਸੱਚਾ ਸੌਦਾ ਸਾਹਿਬ ਜਿਹੜਾ ਰਾਮ ਰਹੀਮ, ਉਹਨਾਂ ਦੇ ਡੇਰੇ ਤੇ ਗਏ ਸੀ ਤੇ ਲੋਕਾਂ ਨੇ ਬਹੁਤ ਲੱਤਾਂ ਖਿੱਚੀਆਂ, ਲੋਕ ਜਿਹੜੇ ਬਹੁਤ ਬੋਲੇ ਕਿ ਨਹੀਂ ਜਾਣਾ ਚਾਹੀਦਾ ਸੀ। ਤਾਂ ਕੰਵਰ ਗਰੇਵਾਲ ਨੇ ਇੱਕ ਬਹੁਤ ਸੋਹਣਾ ਜਵਾਬ ਦਿੱਤਾ ਸੀ। ਉਹਨਾਂ ਨੇ ਕਿਹਾ ਮੈਂ ਆਰਟਿਸਟ ਆ, ਮੈਂ ਤੁਹਾਡਾ ਸਭ ਦਾ ਸਾਂਝਾ, ਮੈਨੂੰ ਮੁਸਲਮਾਨ ਬੁਲਾਵੇ, ਮੈਨੂੰ ਕ੍ਰਿਸਚਨ ਬੁਲਾਵੇ, ਮੈਨੂੰ Punjabi ਬੁਲਾਵੇ, ਮੈਨੂੰ ਹਿੰਦੂ ਬੁਲਾਵੇ, ਮੈਂ ਜਾਊਂਗਾ, ਮੇਰਾ ਕੰਮ ਹੈ। ਸੋ ਇੱਥੇ ਸਾਨੂੰ ਇਹ ਗੱਲ ਸਮਝਣੀ ਬਹੁਤ ਲਾਜ਼ਮੀ ਹੈ ਕਿ Diljit Dosanjh ਵੀ ਇੱਕ ਆਰਟਿਸਟ ਨੇ ਔਰ ਵੱਡੇ ਆਰਟਿਸਟ ਨੇ।
ਐਂਡ ਦੂਜੀ ਗੱਲ ਮੰਡ ਸਾਹਿਬ, ਇੱਕ ਆਰਟਿਸਟ ਮਹਾਨ ਕਦੋਂ ਬਣਦਾ ਹੈ? ਜਦੋਂ ਉਹ ਸਟੇਜ ਤੇ ਵਾਹਿਗੁਰੂ ਵੀ ਬੋਲਦਾ ਹੈ, ਬੋਲਦਾ ਹੈ, ਉਹ ਅੱਲਾ ਵੀ ਕਰਦਾ ਹੈ।
ਬਿਲਕੁਲ, ਓਮ ਨਮः ਸ਼ਿਵਾਏ ਵੀ ਬਿਲਕੁਲ।
ਇਹ ਇੱਕ ਆਰਟਿਸਟ ਨੂੰ ਅਗਰ ਵਰਲਡ ਵਾਈਡ ਛਾਣਾ ਹੈ ਤੇ ਇਹ Diljit ਨੇ ਸਮਝ ਲਿਆ ਕਿ ਉਸਦੀ ਆਡੀਅੰਸ ਹਰ ਧਰਮ ਦੇ ਵਿੱਚ ਹੈ, ਉਹ ਹਰ ਧਰਮ ਦਾ ਉਨਾ ਹੀ ਸਖਾ ਹੈ ਜਿੰਨਾ ਕਿਸੇ ਇੱਕ ਧਰਮ ਦਾ।
ਯਾਰ ਤੁਸੀਂ ਇਹ ਗੱਲ ਦੇਖੋ ਕਿ ਇੱਥੇ ਤਾਂ ਆਪਾਂ ਇੰਡੀਆ ਦੀ ਗੱਲ ਕਰਦੇ ਪਏ, ਹਰ ਧਰਮ ਹੈ ਨਾ, ਰਸ਼ੀਆ ਤੋਂ ਆ ਕੇ ਕੁੜੀਆਂ ਦੇਖਦੀਆਂ ਪਈਆਂ, ਸੁਣਦੀਆਂ ਪਈਆਂ ਨੇ, ਉਹਨਾਂ ਉਹ ਕੋਈ ਹਿੰਦੂ ਨੇ, ਕੋਈ ਮੁਸਲਮਾਨ ਨੇ, ਕੋਈ ਸਿੱਖ ਨੇ। ਤੁਸੀਂ ਇਹ ਵੀ ਦੇਖੋ ਨਾ।
ਕਈ ਲੋਕ ਤੇ ਮੰਡ ਸਾਹਿਬ ਇਹ ਵੀ ਕਹਿ ਰਹੇ ਨੇ ਕਿ ਇਹ ਵੀ Diljit ਦੀ ਇੱਕ ਸਟ੍ਰੈਟਜੀ ਹੈ ਲੋਕਾਂ ਨੂੰ ਜੋੜਨ ਦੇ ਲਈ। ਚਲੋ ਮੈਂ ਕਹਿੰਦਾ ਸਟ੍ਰੈਟਜੀ ਹੀ ਸਹੀ, ਐਟਲੀਸਟ ਉਹਨੇ ਇੱਕ ਮੰਚ ਤੇ ਸਭ ਨੂੰ ਇਕੱਠਾ ਤੇ ਕੀਤਾ ਹੈ, ਜਿੱਥੇ ਉਹ ਇੱਕ ਸਟੇਜ ਦੇ ਵਿੱਚੋਂ ਇੱਕ ਪੋਜ਼ਿਟਿਵਿਟੀ ਦੇ ਰਿਹਾ ਹੈ। ਐਂਡ ਦੂਜੀ ਗੱਲ, Diljit ਇਸ ਵੇਲੇ ਉਹ ਸ਼ਖਸੀਅਤ ਹੈ ਜੋ ਕੁਝ ਵੀ ਬੋਲਦਾ ਹੈ ਤੇ ਉਹ ਚੀਜ਼ ਉਹਨਾਂ ਸ਼ਬਦਾਂ ਦੇ ਉੱਤੇ ਪੂਰੀ ਦੁਨੀਆ ਦੀ ਨਜ਼ਰ ਹੁੰਦੀ ਹੈ।
ਨਜ਼ਰ ਹੁੰਦੀ ਹੈ।
ਤੁਸੀਂ ਯਾਦ ਕਰੋ ਕਿ ਏਪੀ ਢਿੱਲੋਂ ਨੂੰ ਉਸੇ ਵੇਲੇ ਉਹਨਾਂ ਨੇ, ਆਪਾਂ ਲਾਸਟ ਵਾਰ ਡਿਸਕਸ਼ਨ 'ਚ ਚਰਚਾ ਵੀ ਕੀਤੀ ਸੀਗੀ, ਰਿਪਲਾਈ ਕੀਤਾ ਤੇ ਉਹ ਮੁੱਦਾ ਕਿੱਡਾ ਵੱਡਾ ਬਣ ਗਿਆ।
ਬਿਲਕੁਲ।
ਤੇ ਹੁਣ ਇੰਤਜ਼ਾਰ ਸੀਗਾ ਇਸ Concert ਦੇ ਵਿੱਚ ਲੁਧਿਆਣਾ ਦੇ ਵਿੱਚ ਕਿ Diljit Dosanjh ਕਿਹਨੂੰ ਰਿਪਲਾਈ ਕਰੇਗਾ, ਬਟ ਨਹੀਂ ਕੀਤਾ।
ਨਹੀਂ ਕੀਤਾ,
ਹਰ ਪਰਫਾਰਮੈਂਸ ਤੋਂ ਬਾਅਦ, ਹਰ ਇੱਕ ਸਟੇਜ ਤੋਂ ਬਾਅਦ ਕੋਈ ਨਾ ਕੋਈ ਮੈਚੁਰਿਟੀ Diljit ਦੇ ਵਿੱਚ ਵੀ ਆ ਰਹੀ ਹੈ।
ਬਿਲਕੁਲ।
ਉਹਨੂੰ ਪਤਾ ਲੱਗ ਗਿਆ ਕਿ ਸ਼ਾਇਦ ਮੈਂ ਅਗਰ ਨਾ ਰਿਪਲਾਈ ਕਰਦਾ ਤੇ ਉਹ ਮੁੱਦਾ ਇੰਨਾ ਜ਼ਿਆਦਾ ਨਾ ਫੈਲਦਾ ਮੀਡੀਆ ਦੇ ਵਿੱਚ ਵੀ।
ਜੀ।
ਹੁਣ ਉਹਨਾਂ ਨੇ ਸੋਚਿਆ ਕਿ ਬਾਈ ਇਹ ਚੀਜ਼ਾਂ ਤੇ ਚੱਲੀ ਜਾਣੀਆਂ ਨੇ, ਕਿਸੇ ਨਾ ਕਿਸੇ ਆਰਟਿਸਟ ਨੇ ਬੋਲੀ ਜਾਣਾ ਹੈ ਫੇਮ ਲੈਣ ਨੂੰ।
ਬੋਲੀ ਜਾਣਾ ਆ।
ਹੁਣ ਮੈਂ ਦੇਖ ਰਿਹਾ ਸੀਗਾ Diljit ਦੀ ਪੋਸਟ ਦੇ ਉੱਤੇ ਸੋਸ਼ਲ ਮੀਡੀਆ ਤੇ ਨਸੀਬ ਸਾਹਿਬ ਨੇ ਵੀ ਕਮੈਂਟ ਕੀਤਾ ਹੋਇਆ ਹੈ, ਇੱਕ ਸੱਪ ਦੀ ਜਿਹੜੀ ਇੱਕ ਫੋਟੋ ਹੁੰਦੀ ਹੈ ਉਹ ਨੀਚੇ ਲਗਾ ਕੇ Diljit ਦੀ ਮੋਦੀ ਸਾਹਿਬ ਦੇ ਨਾਲ ਜਿਹੜੀ ਪੋਸਟ ਸੀਗੀ ਉਹਦੇ ਨੀਚੇ ਨਸੀਬ ਦਾ ਕਮੈਂਟ ਹੈ।
ਹੂੰ ਹੂੰ ਹੂੰ
ਤੇ ਹੁਣ ਅਗਰ Diljit ਉਹਨੂੰ ਰਿਪਲਾਈ, ਥੱਲੇ ਲੋਕ ਉਹਨੂੰ
ਮੈਨੂੰ ਲੱਗਦਾ Diljit ਦਾ ਸ਼ਾਇਦ ਹੁਣ ਉਹ ਲੈਵਲ ਨਹੀਂ ਰਹਿ ਗਿਆ ਕਿ ਹਰ ਇੱਕ ਨੂੰ ਬਣਦਾ ਹੀ ਨਹੀਂ।
ਲੈਵਲ ਉਹਨੂੰ ਰਿਪਲਾਈ ਕਰਨਾ ਬਣਦਾ ਹੀ ਨਹੀਂ, ਕਿਉਂਕਿ Diljit ਜਿਹਦਾ ਵੀ ਨਾਮ ਲਏਗਾ it means ਉਹਨੂੰ ਹਾਈਪ ਮਿਲੇਗੀ।
ਔਰ ਦੂਜੀ ਗੱਲ, ਇੱਕ ਚੀਜ਼ ਹੁੰਦੀ ਹੈ ਕਿ ਅੱਧੇ ਆਰਟਿਸਟ ਜਿਹੜੇ, ਅੱਧੇ ਲੋਕ ਇੱਧਰ ਹੋ ਜਾਂਦੇ ਨੇ, ਅੱਧੇ ਇੱਧਰ ਹੋ ਜਾਂਦੇ ਨੇ, ਪਰ ਜਦੋਂ ਨਸੀਬ ਵਾਲਾ ਮੁੱਦਾ ਛਿੜਿਆ ਸੀ ਨਾ, ਉਦੋਂ ਹਰ ਇੱਕ ਬੰਦਾ, ਹਰ ਇੱਕ ਬੱਚਾ, ਹਰ ਇੱਕ ਜਵਾਨ, ਹਰ ਇੱਕ ਬਜ਼ੁਰਗ Diljit ਵਾਲੀ ਸਾਈਡ ਸੀ। ਔਰ ਨਸੀਬ ਨੂੰ ਪਤਾ ਕੀ ਕਹਿ ਰਹੇ ਸੀ? ਨਸੀਬ ਬਦਨਸੀਬ, ਇੱਦਾਂ ਕਹਿ ਰਹੇ ਸੀ, ਉਹਨੂੰ ਟਰੋਲ ਕਰਦੇ ਪਏ ਸੀ। ਔਰ ਮੈਨੂੰ ਲੱਗਦਾ ਨਹੀਂ ਕਿ I think ਜਿਹੜਾ ਗਾਣਾ ਸੀ ਨਾ ਸਿੱਧੂ ਦੇ ਨਾਲ, ਉਹਦਾ ਰੈਪ ਸੀ ਵਿੱਚ, ਤਾਂ ਬਹੁਤ ਲੋਕ ਇਹ ਕਹਿੰਦੇ ਸੀ ਵੀ ਭਰਾਵਾ ਤੂੰ ਬੱਸ ਕਰ, ਜਿਹੜਾ ਤੇਰਾ ਗਾਣਾ ਸਿੱਧੂ ਦੇ ਨਾਲ ਨਾ, ਜੋ ਉਹਦੇ ਨਾਲ ਆਇਆ ਸੀਗਾ ਪ੍ਰੇਮ ਢਿੱਲੋਂ ਦੇ ਨਾਲ, ਉਹਦੇ ਵਿੱਚ ਰੈਪ ਕੀਤਾ ਗਿਆ ਸੀ, ਤਾਂ ਉਹ ਕਹਿੰਦੇ ਅਸੀਂ ਲੰਘਾ ਕੇ ਸੁਣਦੇ ਹਾਂ, ਅਸੀਂ ਤੇਰੇ ਵਾਲਾ ਰੈਪ ਸੁਣਦੇ ਨਹੀਂ। ਸੋ ਇਹ ਸਾਡੀ ਗੱਲ ਨਹੀਂ। ਔਰ ਦੂਜੀ ਗੱਲ ਹਿਮਾਂਸ਼ੂ, ਮੈਂ ਇੱਥੇ ਇਹ ਕਰਨੀ ਚਾਹੂੰਗਾ, ਇੱਕ ਹੁੰਦਾ ਕਿ ਜੋ ਸੋਸ਼ਲ ਮੀਡੀਆ 'ਤੇ ਹੁੰਦਾ ਪਿਆ ਅਸੀਂ ਉਹ ਦੇਖਦੇ ਪਏ ਹਾਂ, ਦੂਜਾ ਹੁੰਦਾ ਕਿ ਅਸੀਂ ਫਿਜ਼ੀਕਲੀ ਕੀ ਦੇਖਦੇ ਪਏ, ਪ੍ਰੈਕਟੀਕਲੀ ਕੀ ਦੇਖਦੇ ਪਏ ਹਾਂ। ਸੋ ਮੈਂ Concert 'ਤੇ ਖੁਦ ਅਟੈਂਡ ਕੀਤਾ Concert, ਮੈਂ ਤੁਹਾਨੂੰ ਫਿਜ਼ੀਕਲੀ ਦੱਸਦਾ ਪਿਆ, ਪ੍ਰੈਕਟੀਕਲੀ ਦੱਸਦਾ ਪਿਆ। ਜਿਹੜੇ ਰੌਲੇ ਹੁੰਦੇ ਨਾ ਕਿ ਨਹੀਂ ਸੋਲਡ ਆਊਟ ਵੈਸੇ ਹੀ ਆ, ਫਿਗਰ ਹੀ ਆ, ਆਪਣੇ ਕੋਲ ਬਣਾਤੀ, ਬਈ ਯਕੀਨ ਕਰਿਓ 8:30 ਦਾ ਟਾਈਮ ਸੀਗਾ, Diljit ਨੂੰ ਪੌਣਾ ਪੌਣਾ ਘੰਟੇ ਤੋਂ ਲੈ ਕੇ 1.5 ਘੰਟਾ ਸ਼ੋਅ ਲੇਟ ਕਰਨਾ ਪਿਆ। ਆਡੀਅੰਸ ਇੰਨੀ ਵੱਧ ਸੀ ਲੁਧਿਆਣੇ ਦੇ ਵਿੱਚ ਕਿ ਇਸੇ ਕਰਕੇ ਲੇਟ ਹੋਇਆ। 9:45 ਵਜੇ Concert ਸ਼ੁਰੂ ਹੋਇਆ, ਆਡੀਅੰਸ ਖਤਮ ਨਹੀਂ ਹੋ ਰਹੀ ਸੀ।
ਏਪੀ ਢਿੱਲੋਂ ਨੇ ਵੀ ਆਪਣੇ ਰੀਸੈਂਟਲੀ ਇੱਕ ਪੋਡਕਾਸਟ ਦੇ ਵਿੱਚ ਕਿਹਾ ਹੈ, ਇਹ ਗੱਲ ਕੀਤੀ ਹੈ ਕਿ ਜੀ ਐਸਾ ਕੁਝ ਨਹੀਂ ਹੁੰਦਾ, 15 ਮਿੰਟ 'ਚ ਟਿਕਟਾਂ ਵਿਕ ਗਈਆਂ, ਬਟ ਗਰਾਊਂਡ ਰਿਐਲਿਟੀ ਕੁਝ ਹੋਰ ਹੈ।
ਕਿਹਾ ਆ ਨਹੀਂ ਨਹੀਂ ਨਹੀਂ, ਸਭ ਝੂਠ ਹੈ। ਮੈਂ ਗਰਾਊਂਡ ਲੈਵਲ ਤੇ ਗਿਆ ਸੀ ਨਾ।
ਮੰਡ ਸਾਹਿਬ ਗਰਾਊਂਡ ਰਿਐਲਿਟੀ ਦੇਖ ਕੇ ਆਏ ਨੇ।
ਬਿਲਕੁਲ ਬਿਲਕੁਲ
ਤੁਸੀਂ ਸਵੇਰ ਦੇ ਉੱਥੇ ਗਏ ਹੋਏ ਸੀਗੇ ਤੇ ਸਵੇਰ ਦਾ ਕਰੇਜ਼ ਕਿੰਨਾ ਸੀਗਾ। ਮੰਡ ਸਾਹਿਬ ਮੈਨੂੰ ਦੱਸ ਰਹੇ ਸੀਗੇ ਕਿ ਮੈਂ ਯੂਨੀਵਰਸਿਟੀ ਦੇ ਅੰਦਰ ਐਂਟਰ ਕਰ ਲਿਆ ਤੇ ਮੈਂ ਕਹਿ ਰਿਹਾ ਸੀਗਾ ਬਾਹਰ ਦਾ ਕੀ ਮਾਹੌਲ ਹੈ, ਐਂਡ ਮੰਡ ਸਾਹਿਬ ਕਹਿ ਰਹੇ ਸੀ ਕਿ ਜੇ ਮੈਂ ਬਾਹਰ ਚਲਾ ਗਿਆ ਮੇਰੇ ਕੋਲ ਅੰਦਰ ਨਹੀਂ ਆਇਆ ਜਾਣਾ।
ਜੀ, ਅੰਦਰ ਨਹੀਂ ਆ ਹੋਣਾ।
ਜਿਹੜਾ ਚਾਹੇ ਉਹ ਪ੍ਰੈਸ ਰਿਪੋਰਟਰ ਹੈ, ਚਾਹੇ ਕੋਈ ਵੀ ਕਲਾਕਾਰ ਹੈ, ਉਹ ਇੱਕ ਵਾਰੀ ਜਿਸ ਜਗ੍ਹਾ 'ਤੇ ਪਹੁੰਚ ਗਿਆ Diljit ਦੇ Concert ਦੇ ਆਸੇ-ਪਾਸੇ, ਉਹ ਦੁਬਾਰਾ ਦੂਜੀ ਜਗ੍ਹਾ 'ਤੇ ਜਾਣਾ ਉਹਦਾ ਔਖਾ ਹੋ ਰਿਹਾ ਸੀਗਾ।
ਹੂੰ ਬਿਲਕੁਲ। ਔਰ ਰਿਐਲਿਟੀ ਔਰ ਹਿਮਾਂਸ਼ੂ, ਉੱਥੇ ਦੂਜੀ ਗੱਲ ਇੱਥੇ ਇਹ ਵੀ ਹੈ ਕਿ ਅਸੀਂ ਜ਼ਿਆਦਾ ਝੂਠ ਬੋਲਦੇ ਹਾਂ, ਅਸੀਂ ਤੁਹਾਨੂੰ ਲਾਈਵ ਦਿਖਾਇਆ।
ਸੋ ਇਹ ਇੱਕ ਗਰਾਊਂਡ ਰਿਐਲਿਟੀ ਹੈ ਕਿ 15 ਮਿੰਟਾਂ 'ਚ ਟਿਕਟਾਂ ਵਿਕੀਆਂ ਜਾਂ 5 ਮਿੰਟਾਂ 'ਚ ਵਿਕੀਆਂ। ਲਾਈਵ ਦਿਖਾਇਆ
ਜਿੰਨੇ ਦਰਸ਼ਕ ਜੁੜੇ ਹੋਏ ਸੀ ਸਾਡੇ ਨਾਲ, ਮੈਨੂੰ ਲੱਗਦਾ ਵੀ 1.5-2 ਲੱਖ ਬੰਦਾ ਜੁੜਿਆ ਸੀ ਉਸ ਵੇਲੇ ਆਪਣੇ ਨਾਲ, ਉਹ ਲਾਈਵ ਦੇਖਦੇ ਪਏ ਸੀ। ਜਿੰਨੀ ਆਡੀਅੰਸ ਅੰਦਰ ਗਰਾਊਂਡ ਦੇ ਵਿੱਚ ਸੀ, 50,000 ਤੋਂ ਵੱਧ ਬੰਦਾ ਸੀ, ਉਸ ਦਾ 1/4 ਜਿਹੜਾ ਮੈਂ ਕਹਿ ਸਕਦਾ ਉੱਪਰ ਬ੍ਰਿਜ ਦੇ ਉੱਪਰ ਖੜਾ ਸੀ।
ਜੀ।
ਪੁਲਿਸ ਤੋਂ ਕੰਟਰੋਲ ਨਹੀਂ ਸੀ ਹੋ ਰਿਹਾ। ਲੋਕ ਕਹਿ ਰਹੇ ਸੀ ਕਿ ਯਾਰ, ਕਈ ਲੋਕ ਉਸ ਗੱਲ ਨੂੰ ਕਹਿੰਦੇ ਪਏ ਸੀ ਯਾਰ ਸਾਨੂੰ ਟਿਕਟ ਨਹੀਂ ਮਿਲੀ, ਅਸੀਂ ਜਾਣਾ ਚਾਹੁੰਦੇ ਸੀਗੇ। ਕਈ ਲੋਕ ਚੌਥੀ ਵਾਰ ਆਏ ਸੀ ਦੇਖਣ, ਚੌਥੀ ਵਾਰ, ਦਿੱਲੀ ਤੋਂ, ਚੰਡੀਗੜ੍ਹ ਤੋਂ, ਕੋਲਕਾਤਾ ਤੋਂ, ਸਭ ਪਾਸਿਓਂ ਪੰਜਾਬ ਦੇ ਵਿੱਚ ਆ ਕੇ ਇੱਕ Punjabi ਆਰਟਿਸਟ ਨੂੰ ਦੇਖਣਾ, ਉਹਨੂੰ ਮਿਲਣਾ, ਉਹਦੇ ਗਾਣੇ ਸੁਣਨੇ।
ਚੌਥੀ ਵਾਰ।
ਔਰ ਸਭ ਤੋਂ ਵੱਡੀ ਗੱਲ ਇੱਥੇ ਮੈਂ ਪੱਗ ਦੀ ਕਰੂੰਗਾ, ਕੋਈ ਮੰਨੇ ਨਾ ਮੰਨੇ, ਪਰ ਇਸ ਵੇਲੇ Diljit ਇੰਨਾ ਕੁ ਛਾਇਆ ਹੋਇਆ ਹੈ, ਪੱਗ ਜਿਹੜੀ ਆ ਗਲੋਬਲੀ ਕਰ ਦਿੱਤੀ ਉਸ ਬੰਦੇ ਨੇ। ਔਰ ਜੇ ਆਪਾਂ PM Modi ਦੀ ਮੁਲਾਕਾਤ ਦੀ ਗੱਲ ਕਰੀਏ, ਗੱਲਾਂ ਬਹੁਤ ਕਮਾਲ ਦੀਆਂ ਕੀਤੀਆਂ, ਯੋਗ ਦੀ ਗੱਲ ਕੀਤੀ, ਪੂਰੇ ਹਿੰਦੁਸਤਾਨ ਦੀ ਗੱਲ ਕੀਤੀ ਕਿ ਮੈਂ ਪੂਰਾ ਹਿੰਦੁਸਤਾਨ ਘੁੰਮਿਆ, ਹਿੰਦੁਸਤਾਨ ਕਿੰਨਾ ਖੂਬਸੂਰਤ ਹੈ।
ਘੁੰਮਿਆ।
ਕਿਹੜੀ ਮਾੜੀ ਗੱਲ ਕਰਦੀ ਜਿਹੜੀ Diljit ਦੀ ਚੁੱਭਦੀ ਪਈ ਹੈ?
ਬਸ ਉਹੀ ਆਡੀਅੰਸ ਜੋ ਪਾਸਟ ਦੇ ਵਿੱਚ ਜੋ ਚੀਜ਼ਾਂ ਐਕਸਪੈਕਟ ਕੀਤੀਆਂ ਗਈਆਂ ਸੀਗੀਆਂ ਕਿ Diljit Dosanjh, ਜੋ ਲਾਸਟ ਟਾਈਮ ਕਿਸਾਨੀ ਅੰਦੋਲਨ ਹੋਇਆ ਸੀਗਾ, ਉਹਦੇ ਵਿੱਚ Diljit Dosanjh ਖੁੱਲ੍ਹ ਕੇ ਆਇਆ ਸੀਗਾ, ਕੰਗਣਾ ਦੇ ਨਾਲ ਵੀ ਕਾਫੀ ਬਹਿਸਬਾਜ਼ੀ ਆਪਾਂ ਸੋਸ਼ਲ ਮੀਡੀਆ ਤੇ ਵੇਖਿਆ ਸੀਗਾ, ਸਿੱਧੀਆਂ ਸਿੱਧੀਆਂ ਗੱਲਾਂ ਹੋਈਆਂ ਸੀਗੀਆਂ।
ਬਿਲਕੁਲ ਖੁੱਲ੍ਹ ਕੇ, ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ
ਸੋ ਲੋਕਾਂ ਨੇ ਐਕਸਪੈਕਟ ਕੀਤਾ ਸੀਗਾ ਕਿ ਸ਼ਾਇਦ ਇਸ ਵਾਰ ਵੀ, ਕਿਉਂਕਿ ਅਗਰ Diljit, ਜਿੱਦਾਂ ਆਪਾਂ ਗੱਲ ਹੁਣੇ ਕੀਤੀ ਹੈ, Diljit ਅਗਰ ਕਿਸੇ ਵੀ ਸਟੇਜ ਤੇ ਖੜ੍ਹ ਕੇ ਕੁਝ ਬੋਲਦਾ ਹੈ ਤੇ ਇਸ ਵੇਲੇ ਉਹ ਵਰਲਡ ਵਾਈਡ ਮੁੱਦਾ ਬਣਦਾ ਹੈ।
ਬਿਲਕੁਲ ਬਿਲਕੁਲ।
ਤੇ ਲੋਕ ਐਕਸਪੈਕਟ ਕਰ ਰਹੇ ਸੀਗੇ ਕਿ Diljit Dosanjh ਕਿਸੇ ਨਾ ਕਿਸੇ ਸਟੇਜ ਤੋਂ, ਕਿਸੇ ਵੀ ਸਟੇਜ ਤੋਂ ਇੱਕ ਵਾਰੀ ਇਸ ਮੁੱਦੇ ਦੀ ਗੱਲ ਜ਼ਰੂਰ ਛੇੜੇ ਕਰੇ, ਪਰ Diljit Dosanjh ਕਿਸੇ ਵੀ ਸਟੇਜ ਤੋਂ ਇਸ ਬਾਰੇ ਕੁਝ ਨਹੀਂ ਬੋਲਿਆ।
ਹੂੰ ਹੂੰ ਯਾਰ ਤੁਸੀਂ ਇੱਕ ਗੱਲ ਦੇਖੋ ਹਿਮਾਂਸ਼ੂ ਕਿ ਲੋਕ ਹਨਾ ਪਤਾ ਕੀ ਕਰਦੇ ਨੇ, ਜੋ ਅਸੀਂ ਦੇਖਿਆ ਹੈ, ਸਮਝਿਆ ਹੈ, ਤੁਸੀਂ 100 ਕੰਮ ਚੰਗੇ ਕਰ ਲਓ, ਇੱਕ ਕੰਮ ਤੁਸੀਂ ਮਾੜਾ ਕਰ ਲਓ, 100 ਭੁੱਲ ਕੇ ਇੱਕ ਫੜ ਲੈਣਗੇ।
ਬਸ ਉੱਥੇ ਗਏ।
ਸੋ ਇੱਥੇ ਵੀ ਉਹੀ ਹੋਇਆ ਆ, ਉਹਦਾ ਪੁਰਾਣਾ ਭੁੱਲ ਗਏ। ਅੱਛਾ ਤੁਸੀਂ ਇਹ ਦੇਖੋ ਕਿ Diljit ਜੇ ਚਾਹੁੰਦੇ ਐਡਾ ਵੱਡਾ ਵਰਲਡ ਟੂਰ ਕਰਕੇ ਆਪਣੇ ਪਿੰਡ ਵੀ ਜਾ ਸਕਦੇ ਸੀ, ਨਹੀਂ ਗਏ।
ਨਹੀਂ ਗਏ।
ਆਪਣੇ ਲੁਧਿਆਣੇ ਘਰ ਦੇ ਵਿੱਚ ਜਿੱਥੇ ਉਹ ਰਹਿੰਦੇ ਸੀ ਉੱਥੇ ਵੀ ਜਾ ਸਕਦੇ ਸੀ, ਆਪਣੇ ਰਿਸ਼ਤੇਦਾਰਾਂ ਨੂੰ ਮਿਲ ਸਕਦੇ, ਨਹੀਂ ਗਏ। ਉਹਨਾਂ ਨੇ ਆਪਣੇ ਕੰਮ ਨੂੰ ਕੰਮ ਸਮਝਿਆ ਕਿ ਮੇਰਾ ਆਹ ਕੰਮ ਹੈ। ਔਰ ਸਭ ਤੋਂ ਵੱਡੀ ਗੱਲ ਹਿਮਾਂਸ਼ੂ ਇੱਥੇ ਹੈ, ਜਿਹੜਾ ਉਹਨਾਂ ਨੇ ਇੰਡੀਆ ਟੂਰ ਕੀਤਾ ਜਾਂ ਵਰਲਡ ਟੂਰ ਕੀਤਾ, ਸਭ ਤੋਂ ਪਹਿਲਾਂ ਮੈਂ ਟਿਕਟਾਂ ਦੀ ਗੱਲ ਕਰੂੰਗਾ। 3,30,000 ਟਿਕਟਾਂ ਇੰਡੀਆ ਦੇ ਵਿੱਚ ਸੋਲਡ ਆਊਟ ਹੋਈਆਂ, 7,40,000 ਵਰਲਡ ਵਾਈਡ ਹੋਈਆਂ।
ਸਾਡੇ ਦੇਸ਼ 'ਚ ਵਿਕਿਆ ਨੇ।
ਬਿਜ਼ਨਸ ਕਿੱਡਾ ਦਿੱਤਾ ਬੰਦੇ ਨੇ, ਕੇਂਦਰ ਸਰਕਾਰ ਨੂੰ ਦਿੱਤਾ, ਪੰਜਾਬ ਸਰਕਾਰ ਨੂੰ ਦਿੱਤਾ, ਟੈਕਸ ਕਿੰਨਾ ਗਿਆ ਹੋਊ?
ਕਿੰਨਾ ਦਿੱਤਾ ਐਂਡ ਉਹਦੇ ਨਾਲ ਕਿੰਨੀ ਐਂਡ ਤੁਸੀਂ ਵੇਖਿਆ ਕਿ ਸਭ ਤੋਂ ਵੱਡੀ ਗੱਲ ਇੱਕ ਪੇਸ਼ੈਂਸ ਲੈਵਲ, ਇੱਕ ਠਹਿਰਾਵ ਕਿੰਨਾ ਹੈ। ਆਪਣੀ ਟੀਮ ਨੂੰ ਹਰ ਜਗ੍ਹਾ ਤੇ ਉਹ ਇਨਸਾਨ ਐਪਰੀਸ਼ੀਏਟ ਕਰਦਾ ਹੈ, ਚਾਹੇ ਟੀਮ ਦੀ ਫੈਮਿਲੀ ਦੇ ਨਾਲ ਮਿਲਣਾ ਹੋਵੇ, ਛੋਟੇ ਛੋਟੇ ਮੈਡਲਸ ਦੇਣੇ ਹੋਣ, ਗਿਫਟਸ ਦੇਣੇ ਹੋਣ, ਉਹ ਇਨਸਾਨ ਅੱਜ ਦੀ ਡੇਟ ਦੇ ਵਿੱਚ ਮੈਂ ਜੋ ਫੀਲ ਕੀਤਾ ਹੈ, ਜੋ Diljit Dosanjh ਖੁਦ ਆਪਣੇ ਇੰਟਰਵਿਊਜ਼ 'ਚ ਕਹਿੰਦਾ ਹੈ ਕਿ ਜ਼ਿੰਦਗੀ ਦੇ ਵਿੱਚ ਯੋਗ ਅਪਣਾਉਣ ਤੋਂ ਬਾਅਦ ਜੋ ਠਹਿਰਾਵ, ਜੋ ਚੀਜ਼ਾਂ ਉਹਨਾਂ ਦੇ ਵਿੱਚ ਆਈਆਂ ਨੇ, ਉਹ ਚੀਜ਼ ਸਟੇਜ 'ਤੇ ਝਲਕਦੀ ਦਿਖਦੀ ਹੈ, ਉਹਨਾਂ ਦੇ ਐਕਸ਼ਨਸ 'ਤੇ ਝਲਕਦੀ ਦਿਖਦੀ ਹੈ।
ਬਿਲਕੁਲ ਬਿਲਕੁਲ, ਹਾਂ ਬਿਲਕੁਲ
ਨਿਉ ਕੇ ਮਿਲਦੇ ਨੇ ਹਰ ਇੱਕ ਨੂੰ, ਪੈਰੀ ਹੀ।
ਬਿਲਕੁਲ। ਯਾਰ ਤੁਸੀਂ ਸਦੀਕ ਸਾਹਿਬ ਨੂੰ ਐਡਾ ਵੱਡਾ ਉਹਨਾਂ ਨੇ ਉੱਥੇ ਸਨਮਾਨ ਕੀਤਾ ਯਾਰ, ਰੀਅਲ ਓਜੀ ਕਿੱਦਾਂ ਬੁਲਾਇਆ, ਔਰ ਸੇਮ ਡਰੈਸ ਪਵਾਈ, ਸੇਮ ਜੈਕਟ ਉਹਨਾਂ ਨੇ ਪਾਈ ਉਹਨਾਂ ਦੇ ਉੱਪਰ, ਸੇਮ ਸ਼ੂਜ਼ ਪਾ ਕੇ ਪੂਰਾ ਗੈਟਅਪ ਤਿਆਰ ਕਰਕੇ ਉਹਨਾਂ ਨੂੰ ਇੰਨਾ ਸਨਮਾਨ ਦਿੱਤਾ।
ਰੀਅਲ ਓਜੀ, ਰੀਅਲ ਓਜੀ।
ਔਰ ਸਦੀਕ ਸਾਹਿਬ ਕਹਿੰਦੇ ਸੀ ਕਿ ਮੈਂ ਜਦੋਂ ਸ਼ੁਰੂ ਹੋਇਆ ਸੀ ਨਾ, ਤਾਂ ਇੱਕ ਵਾਰੀ ਅਸੀਂ ਕਲਾਕਾਰ ਇਕੱਠੇ ਹੋਏ ਸੀ ਤੇ ਉੱਥੇ 20,000 ਕੁ ਲੋਕ ਇਕੱਠੇ ਸੀ। ਸੋ ਮੈਂ ਕਹਿੰਦਾ ਆਪਣੇ ਪੂਰੇ ਕਰੀਅਰ ਦੇ ਵਿੱਚ ਮੈਂ ਇੰਨਾ ਇਕੱਠ ਅੱਜ ਤੱਕ ਨਹੀਂ ਦੇਖਿਆ।
ਮਾਨ ਸਾਹਿਬ, ਇੱਕ ਥੋੜ੍ਹੀ ਜਿਹੀ ਮੈਨੂੰ ਸ਼ਿਕਾਇਤ ਥੋੜ੍ਹੀ ਜਿਹੀ Diljit ਤੋਂ ਹੈ, ਥੋੜ੍ਹੀ ਜਿਹੀ।
ਕਿਹੜੀ ਕਿਹੜੀ?
ਤੁਸੀਂ ਅਗਰ ਲੁਧਿਆਣੇ ਦੇ ਵਿੱਚ Concert ਕਰ ਰਹੇ ਹੋ, ਤੁਸੀਂ ਜਿਸ ਰਾਈਟਰ ਤੇ ਗਾਣੇ ਗਾ ਗਾ ਕੇ ਤੁਸੀਂ ਬਹੁਤ ਹਿੱਟ ਗਾਣੇ ਦਿੱਤੇ ਨੇ, ਬੋਪਾ ਰਾਏ ਸਾਹਿਬ ਉੱਥੇ ਮੌਜੂਦ ਸੀਗੇ, ਤੁਸੀਂ ਚਾਹੁੰਦੇ ਤੇ ਬੋਪਾ ਰਾਏ ਨੂੰ ਸਟੇਜ ਤੇ ਲੈ ਕੇ ਆ ਸਕਦੇ ਸੀ, ਕਿਉਂਕਿ Diljit ਨੇ ਆਗੇ ਪੱਗਾਂ ਪੋਚਵੀਆਂ ਵਾਲੇ ਬੋਪਾ ਰਾਏ ਸਾਹਿਬ ਦਾ ਉਹ ਗਾਣਾ ਲਿਖਿਆ।
ਬੋਪਾ ਰਾਏ, ਬਿਲਕੁਲ, ਉਹਨਾਂ ਨੂੰ ਸਟੇਜ ਤੇ ਨਹੀਂ ਬੁਲਾਇਆ। ਬਿਲਕੁਲ ਬਿਲਕੁਲ
Diljit ਨੇ ਖੁਦ ਬੜੀ ਵਾਰੀ ਕਿਹਾ ਹੈ ਕਿ ਬਾਈ ਇਹ ਵਾਲੇ ਗਾਣੇ ਦੇ ਨਾਲ ਮੈਨੂੰ ਇੱਕ ਬਹੁਤ ਵੱਡੀ ਹਾਈਪ ਮਿਲੀ ਸੀ ਇੰਡਸਟਰੀ ਦੇ ਵਿੱਚ।
ਬਿਲਕੁਲ ਬਿਲਕੁਲ।
ਜਾਂ ਤਾਂ ਹੋਵੇ ਨਾ ਬੋਪਾ ਰਾਏ ਸਾਹਿਬ ਇੱਥੇ ਨਹੀਂ ਨੇ, ਬੋਪਾ ਰਾਏ ਸਾਹਿਬ ਉਸ Concert ਦੇ ਵਿੱਚ ਸੀ, ਫਿਜ਼ੀਕਲੀ ਮੌਜੂਦ ਸੀਗੇ, ਅਟੈਂਡ ਕਰਨ ਗਏ ਸੀਗੇ।
ਹੂੰ ਹੂੰ ਫਿਜ਼ੀਕਲੀ ਮੌਜੂਦ ਨੇ, ਉਹ ਅਟੈਂਡ ਕਰਨ ਬੁਲਾਇਆ ਸੀ ਉਹਨਾਂ ਨੂੰ।
ਅਗਰ ਸਟੇਜ ਤੇ ਲਿਆਂਦੇ ਤੇ ਐਕਸਪੈਕਟ ਤੇ ਬੋਪਾਰਾਏ ਨੇ ਵੀ ਕੀਤਾ ਹੋਣਾ ਕਿ ਅਗਰ ਇੰਨੇ ਕਲਾਕਾਰ Diljit ਦੀ ਸਟੇਜ ਤੇ ਜਾ ਰਹੇ ਨੇ, ਚਾਹੇ ਉਹ ਬਾਲੀਵੁੱਡ ਦੇ ਹੋਣ, ਚਾਹੇ ਉਹ ਪੋਲੀਵੁੱਡ ਦੇ ਹੋਣ, ਤੇ ਅਗਰ ਬਲਵੀਰ ਬੋਪਾਰਾਏ ਛੋਟਾ ਨਾਮ ਨਹੀਂ ਹੈ, ਇੱਕ ਬਹੁਤ ਵੱਡਾ ਨਾਮ ਹੈ ਇੰਡਸਟਰੀ ਦਾ, ਬਹੁਤ ਸੁਪਰ ਡੁਪਰ ਹਿੱਟ ਗਾਣੇ ਦਿੱਤੇ ਨੇ। ਅੱਜ ਵੀ ਵਿਆਹ ਸ਼ਾਦੀਆਂ ਤੇ ਕੋਈ ਗਾਣਾ ਐਸਾ ਨਹੀਂ ਹੈ ਉਹਨਾਂ ਦਾ।
ਨੱਚਦੀਆਂ ਅੱਲ੍ਹੜਾਂ ਕੁਵਾਰੀਆਂ, ਉਹ ਵੀ ਉਹਨਾਂ ਦਾ ਲਿਖਿਆ ਹੈ, ਦੇ ਦੇ ਗੇੜਾ ਹੋ ਗਿਆ।
ਦੇ ਲੈ ਗੇੜਾ, ਉਹ ਗਾਣੇ ਪੱਕੇ ਲੱਗਦੇ ਲੱਗਦੇ ਨੇ।
ਬਿਲਕੁਲ ਬਿਲਕੁਲ
ਅਗਰ ਬਲਵੀਰ ਬੋਪਾਰਾਏ ਵੀ ਸਟੇਜ ਤੇ ਆ ਜਾਂਦੇ, Diljit ਨੇ ਉਹਨਾਂ ਦੇ ਗਾਣੇ ਗਾ ਗਾ ਕੇ ਮਤਲਬ ਬਹੁਤ ਹਿੱਟ ਗਾਣੇ ਗਾਏ ਨੇ ਉਹਨਾਂ ਦੇ ਲਿਖੇ ਹੋਏ, ਅਗਰ ਬੋਪਾਰਾਏ ਨੂੰ ਸਟੇਜ ਤੇ ਬੁਲਾ ਲੈਂਦੇ ਤੇ ਸ਼ਾਇਦ ਥੋੜ੍ਹਾ ਜਿਹਾ ਹੋਰ ਅੱਛਾ ਲੱਗਦਾ। ਬਟ ਹੋਪ ਆਉਣ ਵਾਲੇ Concert ਦੇ ਵਿੱਚ।
ਜੀ। ਉੱਥੇ ਹਿਮਾਂਸ਼ੂ ਇਹ ਵੀ ਗੱਲ ਆ ਜਾਂਦੀ ਹੈ ਵੀ ਹਰ ਬੰਦਾ ਸੰਪੂਰਨ ਨਹੀਂ, ਗਲਤੀ ਤਾਂ ਹਰ ਇੱਕ ਤੋਂ ਹੁੰਦੀ ਹੈ।
ਹਾਂ ਚਲੋ ਇਹਨੂੰ
ਬਾਕੀ ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਚੱਲਦਾ ਹੋਵੇਗਾ, ਉਹਨਾਂ ਨੇ ਇਸ ਕਰਕੇ ਸੀਨੀਅਰ ਕਲਾਕਾਰ ਨੂੰ ਬੁਲਾ ਲਿਆ ਕਿ ਕਿਸੇ ਨੂੰ ਸ਼ਿਕਾਇਤ ਨਹੀਂ ਰਹੂਗੀ, ਪਰ ਉਹਨਾਂ ਨੇ ਨਾਮ ਲਿਆ, ਨਾਮ ਲਿਆ।
ਹਾਂ ਫਿਰ ਦਿਮਾਗ ਦੇ ਵਿੱਚ ਹੋਏਗਾ। ਨਾਮ ਲਿਆ, ਹਾਂ ਨਾਮ ਉਹਨਾਂ ਨੇ ਜ਼ਰੂਰ ਲਿਆ, ਹਾਂ, ਪਰ ਇਹ ਆ ਕਿ ਅਗਰ ਬੋਪਾਰਾਏ ਉੱਥੇ ਮੌਜੂਦ ਸੀਗੇ ਤੇ ਸਟੇਜ ਤੇ ਆ ਸਕਦੇ ਸੀਗੇ, ਜਾਂ ਤੇ ਹੁਣ ਵੀ ਬੋਪਾਰਾਏ ਸਾਹਿਬ ਉੱਥੇ ਆਸ-ਪਾਸ ਵੀ ਨਹੀਂ ਸੀਗੇ।
ਬਿਲਕੁਲ ਜੀ, ਬਿਲਕੁਲ, ਹਾਂ, ਬਿਲਕੁਲ
ਸੋ ਐਸੀਆਂ ਕੁਝ ਗੱਲਾਂ ਨੇ, ਇਹ ਗੱਲਾਂ ਦੇਖੋ ਮਾਨ ਸਾਹਿਬ ਕੱਢਣੀਆਂ ਤੇ ਵਿੱਚੋਂ ਨਿਕਲੀ ਜਾਣਗੀਆਂ।
ਬਿਲਕੁਲ ਬਿਲਕੁਲ।
ਇਹ ਜਿੱਦਾਂ ਤੁਸੀਂ ਗੱਲ ਕੀਤੀ ਸੀਗੀ ਕਿ 100 ਚੰਗੀਆਂ ਕਰ ਲਓ, ਇੱਕ ਅੱਧੀ ਤਾਂ ਕੋਈ ਰਹਿ ਜਾਂਦੀ ਹੈ, ਜਿਹਨੂੰ ਨੈਗੇਟਿਵ ਚੀਜ਼ ਕੱਢਣੀ ਵਿੱਚੋਂ ਕੱਢ ਲੈਣੀ ਆ।
ਇੱਕ ਮਾੜੀ ਗੱਲ ਉਹ ਫੜੀ ਜਾਂਦੀ ਆ। ਅੱਛਾ, ਇੱਕ ਗੱਲ ਮੈਂ ਹੋਰ ਜੋੜਨੀ ਚਾਹੁੰਦਾ, ਜੋ ਉੱਥੇ ਅਸੀਂ ਦੇਖਿਆ, ਅਕਸਰ ਅਸੀਂ ਦੇਖਦੇ ਹਾਂ ਕਿ ਗੁਰੂ ਘਰ ਦੇ ਵਿੱਚ ਨਾ ਪੱਗਾਂ ਦੇ ਕੈਂਪ ਲੱਗਦੇ ਆ, ਲੰਗਰ ਲੱਗਦੇ ਆਪਾਂ ਕਹਿੰਦੇ ਨੇ। ਯਾਰ ਉਹਦੇ Diljit ਦੇ Concert 'ਤੇ ਫ੍ਰੀ ਪੱਗਾਂ ਬੰਨੀਆਂ ਗਈਆਂ, ਪੱਗਾਂ ਵੀ ਖੁਦ ਆਪਣੇ ਕੋਲ ਦਿੱਤੀਆਂ ਵੀ ਜਿਹੜਾ ਚਾਹਵਾਨ ਹੈਗਾ ਭਾਈ ਬਣਾ ਲਓ ਆ ਕੇ, ਗੁਰਪ੍ਰਤਾਪ ਕੰਗ।
ਕੰਗ ਗੁਰਪ੍ਰਤਾਪ ਉਹਨਾਂ ਦੀ ਟੀਮ ਸੀ ਸਾਰੀ।
ਸੋ ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਰਡਰ Diljit ਭਾਜੀ ਦਾ ਹੀ ਹੋਣਾ ਆ, ਤਾਂ ਹੀ ਅੱਗੇ ਉਹਨਾਂ ਨੇ ਕੀਤਾ।
ਹਾਂ ਯੈਸ,
ਸੋ ਇਹ ਤੁਸੀਂ ਇਹ ਦੇਖੋ, ਜੇ ਪੱਗ ਬੰਨ੍ਹ ਕੇ ਬੰਦਾ PM office ਦੇ ਵਿੱਚ ਗਿਆ, ਤਿਆਰ ਹੋ ਕੇ ਗਿਆ, ਤੇ ਉਸ ਬੰਦੇ ਨੇ ਆਪਣੇ Concert ਦੇ ਵਿੱਚ ਆਪਣੇ ਘਰ ਦੇ ਵਿੱਚ ਪੱਗਾਂ ਦਾ ਲੰਗਰ ਲਾਤਾ ਯਾਰ।
ਬਟ ਗੱਲ ਉਹੀ ਆ ਗਈ ਮੰਡ ਸਾਹਿਬ, ਜਿੰਨੀਆਂ ਮਰਜ਼ੀ ਚੀਜ਼ਾਂ ਹੋ ਜਾਣ, ਬਟ ਜਿਨ੍ਹਾਂ ਨੇ ਉਹ ਇੱਕ ਮੁੱਦਾ ਫੜਨਾ ਹੈ ਕਿ ਕਿਸਾਨੀ ਅੰਦੋਲਨ ਦੀ ਗੱਲ ਕਿਉਂ ਨਹੀਂ ਕੀਤੀ, ਐਂਡ ਉਸ ਜਗ੍ਹਾ 'ਤੇ ਜਿੱਥੇ ਇਸ ਵੇਲੇ ਧਰਨਾ ਪ੍ਰਦਰਸ਼ਨ ਚੱਲ ਰਿਹਾ ਉੱਥੇ Diljit Dosanjh ਹਜੇ ਤੱਕ ਕਿਉਂ ਨਹੀਂ ਗਏ।
ਉਹਨਾਂ ਨੇ ਫੜ ਲੈਣਾ। ਜੀ ਜੀ,
ਇਹ ਗੱਲ ਸਾਡੀ ਵੀਡੀਓ ਥੱਲੇ ਵੀ ਕਮੈਂਟ ਬਾਕਸ ਦੇ ਵਿੱਚ ਵੀ ਲੋਕ ਕਹਿਣਗੇ। ਹਰ ਇੱਕ ਦੀ ਆਪਣੀ ਆਪਣੀ ਵਿਚਾਰਧਾਰਾ ਹੈ, ਆਪਣੀ ਆਪਣੀ ਸੋਚ ਹੈ।
ਬਿਲਕੁਲ ਬਿਲਕੁਲ
ਕੋਈ ਇਸ ਚੀਜ਼ ਨੂੰ ਐਪਰੀਸ਼ੀਏਟ ਕਰੇਗਾ ਕਿ ਇੱਕ ਕਲਾਕਾਰ ਸਭ ਦਾ ਹੈ, ਕਲਾਕਾਰ ਨੂੰ ਇਹਨਾਂ ਚੀਜ਼ਾਂ ਤੋਂ ਸ਼ਾਇਦ ਅਲੱਗ ਰਹਿਣਾ ਪੈਂਦਾ, ਕਿਉਂਕਿ ਅਗਰ ਜਿਸ ਲੈਵਲ 'ਤੇ ਹੁਣ Diljit ਹੈ ਉਸ ਨੂੰ ਸਾਰੀ ਚੀਜ਼ਾਂ ਦੇਖਣੀਆਂ ਪੈਣਗੀਆਂ, ਉਸ ਨੂੰ ਹਰ ਇੱਕ ਸਟੇਟ ਦੀ, ਹਰ ਇੱਕ ਸੈਂਟਰ ਦੀ ਸਰਕਾਰਾਂ ਦੇ ਨਾਲ ਕਿੱਦਾਂ ਰਾਬਤਾ ਰੱਖਣਾ ਹੈ, ਬੜੀਆਂ ਚੀਜ਼ਾਂ ਹੁੰਦੀਆਂ ਨੇ, ਬੜੇ ਮਸਲੇ ਹੁੰਦੇ ਨੇ।
ਬਿਲਕੁਲ। ਦੇਖਣੀਆਂ ਪੈਣਗੀਆਂ। ਜੀ ਜੀ,
ਅਥਾਰਟੀਜ਼ ਦੇ ਨਾਲ Diljit ਦੇ ਕਈ Concert ਦੇ ਵਿੱਚ ਬੜੀਆਂ ਚੀਜ਼ਾਂ ਹੋਈਆਂ ਨੇ, ਪਰਮਿਸ਼ਨਾਂ ਨੂੰ ਲੈ ਕੇ, ਐਡਵਾਈਜ਼ਰੀ ਨੂੰ ਲੈ ਕੇ, ਸੋ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ।
ਬਹੁਤ ਹੋਈਆਂ ਨੇ। ਬਿਲਕੁਲ ਬਿਲਕੁਲ,
ਇਹ ਹੁਣ Diljit ਦਿਲੋਂ ਗਿਆ ਏ, ਜ਼ਬਰਦਸਤੀ ਗਿਆ ਏ, ਕੀ ਗਿਆ ਏ, ਇਹਦੇ ਉੱਤੇ ਜਿੰਨੇ ਕਿੰਤੂ ਪਰੰਤੂ ਹੋਈ ਜਾਣਗੇ, ਜਿੰਨੀਆਂ ਗੱਲਾਂ ਕਿਸੇ ਨੇ ਕੱਢਣੀਆਂ ਨੇ ਉਹ ਕੱਢੀ ਜਾਣਗੇ, ਬਟ ਜੋ ਚੀਜ਼ ਦਿਖ ਰਹੀ ਹੈ Diljit ਗਿਆ ਹੈ ਐਂਡ ਉਸਨੂੰ ਵਰਲਡ ਵਾਈਡ ਜ਼ਿਆਦਾ ਆਡੀਅੰਸ ਨੇ ਐਪਰੀਸ਼ੀਏਟ ਹੀ ਕੀਤਾ ਹੈ, ਕਿਉਂਕਿ ਜਿਸ ਨੇ ਅਗਰ ਪੋਜ਼ਿਟਿਵਿਟੀ ਵਾਲੀ ਗੱਲ ਕਰਨੀ ਹੈ ਉਹ ਇਹ ਵੀ ਕਹਿ ਰਿਹਾ ਹੈ ਕਿ ਵਾਹ, ਪੰਜਾਬੀਆਂ ਦਾ ਨਾਮ ਕਿੱਥੇ ਲੈ ਗਿਆ ਕਿ ਇੱਕ Punjabi ਕਲਾਕਾਰ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਖੁਦ ਬੁਲਾ ਰਿਹਾ।
ਐਪਰੀਸ਼ੀਏਟ ਹੀ ਕੀਤਾ। ਹਿਮਾਂਸ਼ੂ, ਤੁਸੀਂ ਸਾਰੀਆਂ ਗੱਲਾਂ ਛੱਡ ਦਿਓ, ਇੱਕ ਗੱਲ ਕਰੋ, Diljit ਜਿੱਥੇ ਵੀ ਵਰਲਡ ਵਾਈਡ ਗਿਆ, ਜਿੱਥੇ ਵੀ ਉਹਨੇ ਆਪਣਾ Concert ਕੀਤਾ, ਇੱਕ ਗੱਲ ਹਮੇਸ਼ਾ ਕਹਿੰਦਾ, Punjabi ਆ ਗਏ ਹੋਏ।
ਆ ਗਏ ਹੋਏ। ਮੈਂ ਕਹਿੰਦਾ ਮਾਨੋ ਸਾਹਿਬ, ਇੰਨੀ ਇਸ ਚੀਜ਼ ਦੀ ਹੁਣ ਆਦਤ ਪੈ ਗਈ ਹੈ, ਮੈਂ ਕਿਸੇ ਰੈਸਟੋਰੈਂਟ ਹੋਟਲ ਵੀ ਜਾਂਦਾ ਨਾ, ਉੱਥੇ ਦਰਵਾਜ਼ਾ ਖੋਲ੍ਹ ਕੇ ਸਭ ਤੋਂ ਪਹਿਲਾਂ ਕਹਿੰਦਾ Punjabi ਆ ਗਏ ਓਏ।
ਹਾਂ
ਇਹ ਜਿਹੜਾ ਇੱਕ ਟੈਗ ਲਾਈਨ ਹੈ, ਅੰਗਰੇਜ਼ਾਂ ਤੋਂ ਬੁਲਾਤਾ ਹੈ।
ਯਾਰ, ਅੰਗਰੇਜ਼ਾਂ ਤੋਂ ਬੁਲਾਤਾ ਉਹਨਾਂ ਨੇ।
ਇਹ ਟੈਗ ਲਾਈਨ ਹੁਣ ਹਰ ਇੱਕ ਦੀ ਜ਼ੁਬਾਨ ਤੇ ਹੈ।
ਬਿਲਕੁਲ।
ਆਪਾਂ ਅਗਰ ਪੰਜਾਬ ਨੂੰ ਛੱਡ ਕੇ ਕੱਲ੍ਹ ਨੂੰ ਦਿੱਲੀ ਜਾਂਦੇ ਹਾਂ, ਕਿਤੇ ਵੀ ਘੁੰਮਣ ਫਿਰਨ ਜਾਂਦੇ ਹਾਂ, ਅਸੀਂ ਬੜੇ ਮਾਣ ਦੇ ਨਾਲ ਸਾਡੇ ਮੂੰਹੋਂ ਨਿਕਲੇਗਾ ਉਹ Punjabi ਆ ਗਏ ਓਏ।
ਮਾਣ ਨਾਲ ਕਹਿੰਦੇ ਔਰ ਖੁਸ਼ੀ ਨਾਲ ਨਿਕਲਦਾ, Punjabi ਆ ਗਏ।
ਸੋ ਇਹ ਚੀਜ਼ਾਂ ਐਪਰੀਸ਼ੀਏਟ ਕਰਨੀਆਂ ਬਣਦੀਆਂ ਨੇ Diljit ਦੀਆਂ।
ਬਿਲਕੁਲ ਬਿਲਕੁਲ
ਬਾਕੀ ਕਮੀ ਪੇਸ਼ੀਆਂ ਸਾਡੇ ਵਿੱਚ ਵੀ ਨੇ, Diljit ਦੇ ਵਿੱਚ ਵੀ ਨੇ, ਇਨਸਾਨਾਂ ਦੇ ਵਿੱਚ ਕਮੀ ਪੇਸ਼ੀਆਂ ਰਹਿੰਦੀਆਂ ਨੇ, ਤੇ ਜਿਨ੍ਹਾਂ ਨੇ ਐਪਰੀਸ਼ੀਏਟ ਕਰਨਾ ਉਹਨਾਂ ਨੇ ਕਰੀ ਜਾਣਾ, ਜਿਨ੍ਹਾਂ ਨੇ ਲੱਤਾਂ ਖਿੱਚਣੀਆਂ ਨੇ ਉਹਨਾਂ ਨੇ ਖਿੱਚੀ ਜਾਣੀਆਂ ਨੇ।
ਬਿਲਕੁਲ ਬਿਲਕੁਲ। ਸੋ ਤੁਸੀਂ ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ ਕਿ Diljit Dosanjh PM ਦੇ ਆਫਿਸ ਗਏ ਹੋ, ਕਿਸਾਨੀ ਧਰਨੇ ਤੇ ਨਹੀਂ ਗਏ? ਹੋਰ ਜਿਹੜੀਆਂ ਗੱਲਾਂ ਤੁਹਾਡੇ ਦਿਲ ਵਿੱਚ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਇਸ ਡਿਸਕਸ਼ਨ the and ਅਸੀਂ ਇੱਥੇ ਕਰਦੇ ਹਾਂ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।